ਹਰਿਆਣਾ ਵਿਧਾਨ ਸਭਾ ਚੋਣਾਂ 'ਚ ਵੱਖ-ਵੱਖ ਲੜਨ ਦੇ ਨਾਲ ਬੀਜੇਪੀ ਤੇ ਅਕਾਲੀ ਦਲ 'ਚ ਦੂਰੀਆਂ ਜਗ ਜ਼ਾਹਿਰ ਨੇ। ਦੋਵੇਂ ਹੀ ਪਾਰਟੀਆਂ ਦੇ ਲੀਡਰ ਦਬੇ ਸੁਰ ਦੇ ਵਿੱਚ ਇੱਕ ਦੂਜੇ ਦਾ ਵਿਰੋਧ ਕਰਦੇ ਦਿਖਾਈ ਦੇ ਰਹੇ ਨੇ। ਹੁਣ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਬੀਜੇਪੀ ਬਾਰੇ ਪੁੱਛੇ ਜਾ ਰਹੇ ਸਵਾਲਾਂ ਤੋਂ ਬਚਦੇ ਨਜ਼ਰ ਆ ਰਹੇ ਨੇ। ਬੀਤੇ ਦਿਨ ਤਰਨਤਾਰਨ ਪੁੱਜੇ ਸੀਐਮ ਬਾਦਲ ਨੂੰ ਜਦੋਂ ਪੁੱਛਿਆ ਗਿਆ ਕਿ ਹਰਿਆਣਾ 'ਚ ਬੀਜੇਪੀ ਸਰਕਾਰ ਬਣਨ ਤੇ ਤੁਹਾਡਾ ਕੀ ਕਹਿਣਾ ਹੈ, ਤਾਂ ਬਾਦਲ ਨੇ ਕਿਹਾ ਕਿ ਸਾਡਾ ਟੀਚਾ ਦੇਸ਼ ਨੂੰ ਕਾਂਗਰਸ ਮੁਕਤ ਕਰਾਉਣਾ ਹੈ, ਜੋ ਅਸੀਂ ਕਰਵਾ ਦਿੱਤਾ ਹੈ, ਤੇ ਇਸ ਗੱਲ ਦੀ ਮੈਨੂੰ ਪੀਐਮ ਮੋਦੀ ਨਾਲੋਂ ਵੀ ਜ਼ਿਆਦਾ ਖੁਸ਼ੀ ਹੈ। ਇਨੈਲੋ ਦੇ ਲਈ ਵਿਧਾਨ ਸਭਾ ਚੋਣਾਂ ਦੇ ਵਿੱਚ ਖੁੱਲ੍ਹ ਕੇ ਪ੍ਰਚਾਰ ਕਰਦੇ ਨਜ਼ਰ ਆਏ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਅਕਾਲੀ ਦਲ ਦੇ ਵੱਲੋਂ ਪ੍ਰਚਾਰ ਜਿਸ ਤਰ੍ਹਾਂ ਕੀਤਾ ਜਾ ਰਿਹਾ ਸੀ, ਉਸ ਤੇ ਬੀਜੇਪੀ ਨੇ ਨਾਰਾਜ਼ਗੀ ਵੀ ਆਪਣੀ ਜਤਾਈ ਸੀ, ਪਰ ਹੁਣ ਸੱਤਾ ਦੇ ਵਿੱਚ ਬੀਜੇਪੀ ਆ ਗਈ, ਯਾਨੀ ਕਿ ਹਰਿਆਣਾ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ ਅਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸੁਰ ਵੀ ਕੁਝ ਬਦਲੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਖੁੱਲ੍ਹ ਕੇ ਉਹ ਕੁਝ ਵੀ ਨਹੀਂ ਬੋਲ ਰਹੇ, ਪਰ ਇਹ ਜ਼ਰੂਰ ਕਹਿ ਰਹੇ ਨੇ ਕਿ ਕਾਂਗਰਸ ਮੁਕਤ ਜਿਸ ਤਰ੍ਹਾਂ ਦੇਸ਼ ਹੋ ਰਿਹਾ ਹੈ, ਉਸ ਦੀ ਪੀਐਮ ਮੋਦੀ ਤੋਂ ਵੀ ਜ਼ਿਆਦਾ ਖੁਸ਼ੀ ਹੈ ਉਹਨਾਂ ਨੂੰ।
ਬੀਜੇਪੀ ਨੇ ਵੀ ਆਪਣੇ ਮੈਨੀਫੈਸਟੋ 'ਚ ਇਹ ਲਿਖਿਆ ਸੀ ਕਿ ਸੂਬਿਆਂ ਨੂੰ ਵੱਧ ਹਿੱਸਾ, ਉਹਨਾਂ ਦਾ ਆਪਣਾ ਮੈਨੀਫੈਸਟੋ। ਇਹ ਜਿਹੜੀ ਅੱਜ ਤਾਈਂ ਗਰੀਬੀ, ਅਨਪੜ੍ਹਤਾ ਜਾਂ ਬੇਰੁਜ਼ਗਾਰੀ ਹੈ, ਇਹਦੇ 'ਚ ਇਹ ਹੈ ਕਿ ਸੂਬੇ ਜਿਹੜੇ ਸਿੱਧੇ ਜਵਾਬਦੇਹ ਹੈ, ਉਹਨਾਂ ਕੋਲ ਅਧਿਕਾਰ ਤਾਂ ਫੈਸਲੇ ਕਰਨ ਦੇ ਘੱਟ।
ਤੇ ਬਾਦਲ ਸਾਹਿਬ, ਜਿਹੜਾ ਆਪਣਾ ਹਰਿਆਣੇ ਦਾ ਐਮਐਲਏ ਆ, ਉਹ ਕਿਹਦੀ ਮਦਦ ਕਰੂਗਾ?
ਦੇਖੋ, ਸਾਡਾ ਜਿਹੜਾ ਕੰਮ ਹੈ, ਸਾਡਾ ਨਿਸ਼ਾਨਾ ਕੀ ਸੀ ਕਿ ਹਿੰਦੁਸਤਾਨ ਨੂੰ ਕਾਂਗਰਸ ਮੁਕਤ ਕੀਤਾ ਜਾਵੇ।
ਮੋਦੀ ਸਾਹਿਬ ਵਾਲਾ।
ਕਾਂਗਰਸ ਮੁਕਤ, ਉਹੀ ਸਾਡਾ ਨਿਸ਼ਾਨਾ ਹੈ। ਕਾਂਗਰਸ ਮੁਕਤ ਹੋ ਗਈ, ਮੇਰੇ ਨਾਲੋਂ ਵੱਧ ਖੁਸ਼ੀ ਕਿਸੇ ਨੂੰ, ਮੋਦੀ ਸਾਹਿਬ ਨੂੰ ਵੀ ਵੱਧ ਖੁਸ਼ੀ।
ਤੇ।